ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਅਵਨੀਤ ਕੌਂਡਲ IPS, senior police ਕਪਤਾਨ ਬਠਿੰਡਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਜੇ ਗਾਂਧੀ IPS SP Bathinda, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਪ੍ਰਵੇਸ਼ ਚੋਪੜਾ PPSD SP Bhucho ਦੀ ਅਗਵਾਈ ਦੇ ਵਿੱਚ ਮੁੱਖ ਅਫਸਰ ਥਾਣਾ ਨਥਾਣਾ ਇੰਸਪੈਕਟਰ ਸੁਖਵੀਰ ਕੌਰ ਦੀ ਪੁਲਿਸ ਪਾਰਟੀ ਨੇ ਮੁਕੱਦਮਾ ਦਰਜ ਕਰਕੇ ਉਕਤ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ 402 ਗ੍ਰਾਮ ਹੈਰੋਇਨ ਕਮਰਸ਼ੀਅਲ ਮਾਤਰਾ ਤੇ ਇੱਕ ਕਾਰ ਬਰਾਮਦ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਦਰਮਿਆਨੀ ਰਾਤ ਨੂੰ ਮੁੱਖ ਅਫਸਰ ਇੰਸਪੈਕਟਰ ਸੁਖਵੀਰ ਕੌਰ ਦੇ ਵੱਲੋਂ ਗਸ਼ਤ ਕਰਕੇ ਸ਼ੱਕੀ ਪੁਰਸ਼ਾਂ ਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਗਈ, ਸਪੈਸ਼ਲ ਨਾਕਾਬੰਦੀ ਕੀਤੀ ਗਈ ਤੇ ਬੱਸ ਸਟੈਂਡ ਪਿੰਡ ਨਥਾਣਾ ਵਿਖੇ ਇਸੇ ਦਰਮਿਆਨ ਕਾਰਵਾਈ ਕੀਤੀ ਜਾ ਰਹੀ ਸੀ। ਦੌਰਾਨੇ ਚੈਕਿੰਗ ਇੱਕ ਵਰਨਾ ਗੱਡੀ, ਜਿਸ ਨੂੰ ਕਿ ਸ਼ੱਕ ਦੇ ਆਧਾਰ ਤੇ ਜਦ ਰੋਕਿਆ ਗਿਆ ਤਾਂ ਉੱਥੋਂ ਤਲਾਸ਼ੀ ਲਈ ਗਈ ਹੈ। ਇਸੇ ਦਰਮਿਆਨ ਹੈਰੋਇਨ ਦੀ ਬਰਾਮਦਗੀ ਹੋਈ ਹੈ ਤੇ ਤਿੰਨ ਦੋਸ਼ੀ, ਜਿਨ੍ਹਾਂ ਦੀ ਪਛਾਣ ਮਨਪ੍ਰੀਤ ਸਿੰਘ, ਹਰਸ਼ਦੀਪ ਸਿੰਘ ਤੇ ਇਸ ਦੇ ਨਾਲ ਹੀ ਮਨਪ੍ਰੀਤ ਸਿੰਘ, ਜੋ ਕਿ ਪੁੱਤਰ ਅਵਤਾਰ ਸਿੰਘ ਵਾਸੀ ਰਘੁਆਣਾ ਜ਼ਿਲ੍ਹਾ ਸਿਰਸਾ ਦੇ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਹੈਰੋਇਨ ਤਰਨਤਾਰਨ ਤੋਂ ਲੈ ਕੇ ਆਏ ਸਨ ਤੇ ਅੱਗੇ ਵੱਖ-ਵੱਖ ਪਿੰਡਾਂ ਦੇ ਵਿੱਚ ਥੋੜ੍ਹੀ-ਥੋੜ੍ਹੀ ਮਾਤਰਾ ਦੇ ਵਿੱਚ ਸਪਲਾਈ ਕਰਨੀ ਸੀ। ਤਿੰਨਾਂ ਦੋਸ਼ੀਆਂ ਤੇ ਮੁਕੱਦਮਾ ਦਰਜ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ ਜਤਾਈ ਗਈ ਹੈ।
ਚੱਲ ਰਹੀ ਹੈ, ਉਸ ਦੇ ਤਹਿਤ ਹੀ ਬਠਿੰਡਾ ਪੁਲਿਸ ਦੀ ਵੀ ਕੰਟੀਨਿਊਡ ਇੱਕ ਨਸ਼ੇ ਦੇ ਖਿਲਾਫ, ਜਿਹੜੇ ਮਾੜੇ ਅਨਸਰ ਹੈ ਜਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ। ਉਹਦੇ ਤਹਿਤ ਕੱਲ, ਰਾਦਰ ਕੱਲ ਔਰ ਅੱਜ ਕੱਲ ਦੀ ਦਰਮਿਆਨੀ ਰਾਤ 'ਚ ਸਾਡੀ ਬਠਿੰਡਾ ਪੁਲਿਸ ਨੂੰ ਇੱਕ ਵਧੀਆ ਕਮਰਸ਼ੀਅਲ ਕੁਆਂਟੀਟੀ ਦੀ NDPS ਦੀ ਰਿਕਵਰੀ ਹੋਈ ਹੈ, ਜਦੋਂ under the supervision of SPD Ajay Gandhi, DSP Bhucho Parvesh Chopra ਔਰ SHO Nathana inspector Sukhbir Kaur, ਸਾਡੀ ਇਹਨਾਂ ਦੀ ਟੀਮ ਨੂੰ ਇੱਕ 400 ਗ੍ਰਾਮ ਹੈਰੋਇਨ ਦੇ ਨਾਲ ਇੱਕ ਗੱਡੀ ਅਸੀਂ ਕਨਫਿਸਕੇਟ ਕਰਕੇ ਇੱਕ ਕਮਰਸ਼ੀਅਲ ਕੁਆਂਟੀਟੀ ਦੀ NDPS ਦੀ ਰਿਕਵਰੀ ਕੀਤੀ। ਤੇ ਉਹਦੇ ਤਹਿਤ ਮੈਂ ਡਿਟੇਲ 'ਚ ਦੱਸਣਾ ਚਾਹਾਂਗੀ ਜੀ, 5 ਔਰ 6 ਦੀ ਜਿਹੜੀ ਦਰਮਿਆਨੀ ਰਾਤ 'ਚ SHO Nathana inspector Sukhbir Kaur, ਇਹਨਾਂ ਦੀ ਟੀਮ ਨੇ ਬੱਸ ਸਟੈਂਡ ਪਿੰਡ ਨਥਾਣਾ ਦੇ ਏਰੀਆ 'ਚ ਨਾਕਾ ਲਾਇਆ ਹੋਇਆ ਸੀ, ਜਿੱਥੇ ਉਹਨਾਂ ਨੂੰ ਇੱਕ ਗੱਡੀ ਸ਼ੱਕੀ ਲੱਗੀ ਤੇ ਜਦੋਂ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ then she called ਆਪਣੇ ਮੌਕੇ ਤੇ ਆਪਣੇ DSP Bhucho Parvesh Chopra ਜੀ, ਇਹਨਾਂ ਦੀ ਹਾਜ਼ਰੀ 'ਚ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ 'ਚ ਤਿੰਨ ਵਿਅਕਤੀ ਸੀਗੇ। ਇੱਕ ਦਾ ਨਾਂ ਹੈਗਾ ਮਨਪ੍ਰੀਤ ਸਿੰਘ, ਇਹ ਵਾਸੀ ਹੈ ਜਗਮਲ ਵਾਲੀ, ਹਰਿਆਣਾ। ਦੂਜੇ ਦਾ ਨਾਂ ਹੈ ਜੀ ਹਰਸ਼ਪ੍ਰੀਤ ਸਿੰਘ, ਇਹ ਵਾਸੀ ਗੰਗਾਨਗਰ, ਰਾਜਸਥਾਨ ਦਾ ਹੈ ਤੇ ਤੀਜੇ ਦਾ ਨਾਂ ਵੀ ਮਨਪ੍ਰੀਤ ਸਿੰਘ ਹੈ, ਉਹ ਰਹਿਣ ਵਾਲਾ ਹੈ ਸਿਰਸਾ, ਜ਼ਿਲ੍ਹਾ ਹਰਿਆਣੇ ਦਾ। ਤੇ ਇਹਨਾਂ ਤੋਂ ਸਾਨੂੰ 402 ਗ੍ਰਾਮ ਹੈਰੋਇਨ ਔਰ ਜਿਹੜੀ ਗੱਡੀ ਸੀ ਵਰਨਾ, ਉਹਦੀ ਰਿਕਵਰੀ ਹੋਈ ਹੈ। ਤੇ ਉਹਦੇ ਬਿਹਾਫ ਤੇ ਅਸੀਂ FIR number 87 under section 21, 61, 85 NDPS Act ਥਾਣਾ ਨਥਾਣਾ ਦਰਜ ਕੀਤਾ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਤੇ ਹੁਣ ਅਸੀਂ ਇਹਨਾਂ ਦਾ ਕੋਰਟ 'ਚ ਇਹਨਾਂ ਨੂੰ ਪੇਸ਼ ਕਰਾ ਕੇ ਰਿਮਾਂਡ ਲਵਾਂਗੇ ਤੇ ਉਹਦੇ 'ਚ ਪਤਾ ਲੱਗੇਗਾ ਕਿ ਇਹ ਜਿਹੜੀ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਇਹਦੀ ਕੀ ਬੈਕਵਰਡ ਜਾਂ ਫਾਰਵਰਡ ਲਿੰਕੇਜ ਹੈ।
ਹੁਣ ਤੱਕ ਦੀ ਜਿਹੜੀ ਸਾਡੀ ਪ੍ਰੀਲਿਮਿਨਰੀ ਤਫਤੀਸ਼ ਹੈ, ਉਹਦੇ 'ਚ ਪਤਾ ਲੱਗਿਆ ਹੈ ਕਿ ਜੋ ਦੋਸ਼ੀਆਂ ਨੇ ਦੱਸਿਆ ਹੈ ਕਿ ਪਿੱਛੋਂ ਤਰਨ ਤਾਰਨ ਤੋਂ ਜਿਹੜੀ ਇਹ ਹੈਰੋਇਨ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੇ ਛੋਟੀ ਮਾਤਰਾ 'ਚ ਇਹਨੂੰ ਵੱਖ-ਵੱਖ ਪਿੰਡਾਂ 'ਚ ਸਪਲਾਈ ਕਰਨਾ ਸੀ, but we can't confirm it yet. ਤੇ ਰਿਮਾਂਡ ਲੈ ਕੇ ਅਸੀਂ ਪ੍ਰੋਪਰਲੀ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਉਹਦੇ 'ਚ ਸਾਨੂੰ ਇਹ ਕਲੈਰੀਫਾਈ ਹੋਏਗਾ। ਔਰ ਜਿਹੜੇ ਦੋਸ਼ੀ ਹੈਗੇ, ਇਹਨਾਂ 'ਚ ਇੱਕ ਮਨਪ੍ਰੀਤ ਸਿੰਘ ਹੈ ਜਿਹੜਾ ਵਾਸੀ ਜਗਮਾਲ ਵਾਲੀ ਹਰਿਆਣਾ ਦਾ, ਇਹਦਾ ਕੋਈ ਪ੍ਰਾਇਰ ਬੈਕਗ੍ਰਾਉਂਡ ਨਹੀਂ ਹੈ ਕ੍ਰਿਮੀਨਲ, ਪਰ ਜਿਹੜੇ ਬਾਕੀ ਦੋਨੋਂ ਦੋਸ਼ੀ ਹੈ, ਹਰਸ਼ਦੀਪ ਸਿੰਘ ਔਰ ਮਨਪ੍ਰੀਤ, ਇਹਨਾਂ ਦੋਨਾਂ ਤੇ ਮਾਰਚ ਪਿਛਲੇ ਸਾਲ 2023 ਚ ਸਾਡੇ ਬਠਿੰਡਾ 'ਚ ਹੀ ਥਾਣਾ ਕੋਤਵਾਲੀ 'ਚ ਐਨਡੀਪੀਐਸ ਦਾ ਇੱਕ ਮੁਕੱਦਮਾ ਆਲਰੇਡੀ ਦਰਜ ਹੈ। ਸੋ ਦੋ ਦਾ ਪ੍ਰਾਇਰ ਕ੍ਰਿਮੀਨਲ ਰਿਕਾਰਡ ਹੈ, ਇੱਕ ਦਾ ਨਹੀਂ ਹੈ। ਔਰ ਇਹ ਤਿੰਨੋਂ 20 ਤੋਂ ਲੈ ਕੇ 30 ਸਾਲ ਦੀ ਏਜ ਬ੍ਰੈਕਟ 'ਚ ਫਾਲ ਕਰਦੇ। ਸੋ ਇਸ ਤਰ੍ਹਾਂ ਥਾਣਾ ਨਥਾਣਾ ਦੀ ਐਸਐਚਓ ਉਹਨਾਂ ਦੀ ਟੀਮ ਨੇ ਬੜਾ ਵਧੀਆ ਕੱਲ੍ਹ ਕੰਮ ਕੀਤਾ ਹੈ। ਔਰ ਇਸ ਦੇ ਨਾਲ ਇਹਨਾਂ ਨੇ ਇੱਕ ਮਾਰਚ ਦਾ ਜਿਹੜਾ ਮਰਡਰ ਦਾ ਐਫਆਈਆਰ ਸੀ, ਉਹਦਾ ਵੀ ਦੋਸ਼ੀ ਇੱਕ ਵਾਂਟਡ ਸੀਗਾ, ਉਹਨਾਂ ਨੂੰ ਵੀ ਇਹਨਾਂ ਦੀ ਟੀਮ ਨੇ ਅਰੈਸਟ ਕਰਕੇ ਸਕਸੈਸ ਪਾਈ ਹੈ। ਉਹ ਸੀਗਾ ਜੀ ਐਫਆਈਆਰ ਨੰਬਰ 27, 24 ਮਾਰਚ 2024 ਦਾ, ਅੰਡਰ ਸੈਕਸ਼ਨ 302 34, 396, 120 ਬੀ, ਪੀਐਸ ਨਥਾਣਾ। ਉਹਦੇ 'ਚ ਇੱਕ ਸੁਖਦੇਵ ਸਿੰਘ ਉਰਫ ਸੁਲਤਾਨ ਉਰਫ ਪੋਪਲਾ, ਪੁੱਤਰ ਬਲਵਿੰਦਰ ਸਿੰਘ, ਜ਼ਿਲ੍ਹਾ ਬਰਨਾਲੇ ਦਾ ਵਾਂਟਡ ਸੀਗਾ। ਇਹਨਾਂ ਨੇ ਕੱਲ੍ਹ ਇਹਨਾਂ ਦੀ ਟੀਮ ਨੇ ਉਹਨੂੰ ਵੀ ਅਰੈਸਟ ਕੀਤਾ। ਤੇ ਇਸ ਦੇ ਨਾਲ ਇੱਕ ਹੋਰ ਸਾਡੇ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਦਾ ਵੀ ਇੱਕ ਮਰਡਰ ਅਕਿਊਜ਼ਡ ਵਾਂਟਡ ਸੀਗਾ, ਉਹਨੂੰ ਵੀ ਤਲਵੰਡੀ ਸਾਬੋ ਦੀ ਟੀਮ ਨੇ ਅਰੈਸਟ ਕੀਤਾ ਹੈ, ਜਿਹਦਾ ਨਾਮ ਦਰਸ਼ਨ ਸਿੰਘ ਪੁੱਤਰ ਗੁਲਜ਼ਾਰ ਸਿੰਘ ਹੈ। ਸੋ ਇਹ ਸਾਡੀ ਅੱਜ ਔਰ ਕੱਲ੍ਹ ਦੀ ਜੀ ਅਚੀਵਮੈਂਟ ਹੈ ਬਠਿੰਡਾ ਪੁਲਿਸ ਦੀ ਔਰ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਅਨਸਰ ਹੈ, ਉਹਨਾਂ ਤੇ ਕੁਛ ਨਾ ਕੁਛ ਕਾਰਵਾਈ ਕਰਕੇ ਆਪਣਾ ਸਾਡੀ ਟੀਮ ਵਧੀਆ ਕੰਮ ਕਰਦੀ ਰਹੇਗੀ ਤੇ ਅਸੀਂ ਨਸ਼ੇ ਔਰ ਜਿੰਨੇ ਵੀ ਮਾੜੇ ਅਨਸਰ ਹੈ, ਉਹਨਾਂ ਤੇ ਕੁਛ ਨਾ ਕੁਛ ਠੱਲ੍ਹ ਪਾਉਂਦੇ ਰਹਾਂਗੇ। Thank you.
Ma'am, ਜਿਹੜੇ ਤਿੰਨ ਦੋਸ਼ੀ ਫੜੇ ਗਏ, ਜਿਹੜੀ ਕਾਰ ਬਰਾਮਦ ਹੋਈ, ਸ਼ੋਰੂਮ ਦੀ, ਉਹਨਾਂ ਦੀ ਆਪਸ ਵਿੱਚ ਆਇਆ ਕੁਝ
ਹਾਂਜੀ। ਹਾਂਜੀ। ਦੇਖੋ ਜੀ, ਹਲੇ it is too early to tell, but during remand we can clarify ਕਿ ਚੋਰੀ ਦੀ ਆਈ ਹੈ ਇਹਨਾਂ ਦੀ ਆਪਣੀ।
ਤੇ ਮੈਮ, ਤੁਸੀਂ ਕਹਿ ਰਹੇ ਹੋ ਜਿਹੜੇ ਹੈਗੇ ਨੇ ਆਸੇ-ਪਾਸੇ ਪਿੰਡਾਂ ਵਿੱਚ ਸਪਲਾਈ ਕਰਨਾ ਸੀ, ਇਹ ਬਠਿੰਡੇ ਜ਼ਿਲ੍ਹੇ ਦੇ ਕਿ ਹੋਰ ਜ਼ਿਲ੍ਹਿਆਂ 'ਚ ਵੀ ਜਾਣਾ ਸੀ?
ਜੀ ਦੇਖੋ, ਹੁਣ ਹਲੇ ਤਾਂ ਇਹ ਕਹਿ ਰਹੇ ਆ ਕਿ ਅਸੀਂ ਪਿੱਛੋਂ ਤਰਨ ਤਾਰਨ ਚ ਲੈ ਕੇ ਆਏ ਸੀ ਔਰ ਇਹ ਇੱਥੇ ਦੇ ਹੈ ਵੀ ਨਹੀਂ, ਜਿਹੜੇ ਹੈਗੇ ਲੋਕਲ ਹੀ ਹੈ, ਬਟ ਸਾਡੀ ਕਿਉਂਕਿ ਲੋਕਲ ਟੀਮ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਹੈ, ਹੋ ਸਕਦਾ ਹੈ ਸਾਡੇ ਏਰੀਆ 'ਚ ਜਾਂ ਹਰਿਆਣੇ ਦੇ ਆਲੇ ਦੁਆਲੇ, but right now I can't confirm ਕਿ ਕਿੱਥੇ ਵੀ ਇਹਨਾਂ ਨੇ ਸਪਲਾਈ ਕਰਨੀ ਸੀ।
ਇਹ ਤਿੰਨੋਂ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਆ, ਰਿਸ਼ਤਾ ਕੀ ਹੈ?
ਰਿਸ਼ਤਾ ਜੀ, ਡਰੱਗ ਪੈਡਲਰਸ ਦੀ ਆਪਸ ਵਿੱਚ ਨੈਟਵਰਕਿੰਗ ਵੀ ਹੁੰਦੀ ਹੈ, ਸੋ ਰਿਸ਼ਤਾ ਇਹਨਾਂ ਦਾ ਕੀ ਹੈ, ਉਹ ਅਸੀਂ ਤਫਤੀਸ਼ 'ਚ ਜਾਂ ਆਪਣੇ ਰਿਮਾਂਡ 'ਚ ਹੀ ਦੱਸ ਸਕਦੇ ਹਾਂ।
ਮੈਮ, ਹਰਸ਼ਦੀਪ ਨੇ ਉਹਦੀ ਉਮਰ ਜੋ ਹੈ ਮੈਮ 20 ਸਾਲ ਹੈ ਤੇ ਦੋ ਕੇਸ ਪਹਿਲਾਂ ਵੀ ਹੈਗੇ। ਇਹ ਕਿਸੇ ਰੈਕੇਟ ਦੇ ਅੰਡਰ ਕੰਮ ਕਰਕੇ ਇਹਨਾਂ ਨੂੰ ਕੋਈ ਡੀਲ ਦਿੱਤੀ ਗਈ ਸੀਗੀ?
ਜੀ, ਇਹਦੇ ਤੇ ਇੱਕੋ ਹੀ ਪਰਚਾ ਹੈ ਪਹਿਲਾਂ, ਦੂਜਾ ਤਾਂ ਜਿਹੜਾ ਅਸੀਂ ਦਰਜ ਕੀਤਾ। ਸੋ ਇੱਕੋ ਹੀ ਪਰਚਾ ਇਹਨਾਂ ਦੋਨਾਂ ਤੇ, ਕਾਮਨ ਹੀ ਪਰਚਾ, ਮਤਲਬ they are case bar in that case. ਸੇ ਬਾਕੀ ਯੈਸ, ਤਿੰਨੋਂ ਵੱਖਰੀ ਵੱਖਰੀ ਜਗ੍ਹਾ ਤੇ। ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਆਫਟਰ ਟੇਕਿੰਗ ਰਿਮਾਂਡ ਹੀ ਦੇ ਸਕਦੇ ਹਾਂ।
ਪ੍ਰੈਸ ਨੋਟ ਤਾਂ ਦੋ ਦਾ ਸਾਰੇ।
ਨਹੀਂ ਜੀ, ਇਹ ਐਕਚੁਅਲੀ ਸੇਮ ਹੈ, ਉਹ ਗਲਤੀ ਨਾਲ ਲਿਖਤਾ ਇਹਨਾਂ ਨੇ।
ਅਲੱਗ-ਅਲੱਗ।
ਦੋ ਪਰਚੇ ਦਰਜ ਹੈ ਜੀ।
ਇੱਕ ਮਿੱਡਾਂ ਤੇ ਇੱਕ ਕੋਤਵਾਲੀ ਥਾਣਾ।
ਅੱਛਾ, ਇੱਥੇ, okay, sorry, sorry, I mistake. What was your question again?
ਜਾਂ ਮੈਮ, ਕਿ 20 ਸਾਲ ਦੀ ਉਮਰ ਦੇ ਵਿੱਚ ਦੋ ਕੇਸ ਹੋ ਚੁੱਕੇ ਨੇ, ਬਠਿੰਡਾ ਵਿੱਚ ਵੀ ਹੈ, ਸਿਰਸਾ ਵਿੱਚ ਵੀ ਹੈ।
ਹਾਂਜੀ।
ਕਿਸੇ ਰੈਕੇਟ ਦੇ ਅੰਦਰ ਕਿਸੇ ਨੂੰ ਕੋਈ ਗੰਨਾਂ ਨੂੰ ਫੋਨ ਆਉਂਦਾ ਹੈ ਜਿਹਦੇ ਥਰੂ ਇਹ ਕੰਮ ਕਰਦੇ ਆ ਕਿ ਆਪਣਾ ਇੱਕ
Again, ਜੀ, I can only tell you this after proper investigation. ਬਾਕੀ ਟੂ 18 ਤੋਂ ਬਾਅਦ is an adult, so it is not like 20 ਦੇ ਹੋਰ ਵੀ ਸਾਡੇ ਡਰੱਗ ਪੈਡਲਰਸ ਕਈ ਅਸੀਂ ਫੜੇ ਆ ਜਿਹੜੇ ਇਸ ਉਮਰ ਦੇ ਹੁੰਦੇ ਆ।
ਕਿ ਆਪ ਵੀ ਨਸ਼ਾ ਕਰਦੇ ਨੇ ਕਿ ਕਰਨਾ ਸਪਲਾਈ ਵਾਲੇ?
ਹਲੇ ਜੀ I can't commit on that. ਹੁਣ ਤੱਕ ਸਾਨੂੰ ਆਪ ਕਰਨ ਦੀ ਗੱਲ ਤਾਂ ਨਹੀਂ ਪਤਾ ਲੱਗੀ, ਬਟ ਇਸ ਤਰ੍ਹਾਂ ਦੀ ਕੁਆਂਟੀਟੀ ਲੈ ਕੇ ਆ ਰਹੇ ਆ ਤਾਂ ਡੈਫੀਨੇਟਲੀ ਸਪਲਾਈ ਕਰ।
ਹੁਣ ਤੁਹਾਨੂੰ 8 ਤੋਂ 10 ਘੰਟੇ ਹੋ ਗਏ ਜਿਨ੍ਹਾਂ ਨੂੰ ਫੜਿਆ, ਹੁਣ ਤੱਕ ਤੁਹਾਡੀ ਤਫਤੀਸ਼ ਕੀ ਨਿਕਲੀ ਹੈ?
ਜੀ, ਹੁਣ ਤੱਕ ਦੀ ਤਫਤੀਸ਼ 'ਚ ਇਹ ਸਾਰੇ ਪ੍ਰੋਸੈਸ ਨੂੰ ਵੀ ਟਾਈਮ ਲੱਗਦਾ, ਮਤਲਬ ਪਹਿਲਾਂ ਇਹਨਾਂ ਨੂੰ ਇੰਟਰਸੈਪਟ ਕੀਤਾ, ਫਿਰ ਤਲਾਸ਼ੀ ਲਈ ਹੈ, ਫਿਰ ਸਾਰਾ ਪ੍ਰੋਸੀਜਰ। ਤਰਨ ਤਾਰਨ ਦੀ ਜਿਹੜੀ ਗੱਲ ਸਾਹਮਣੇ ਆਈ, ਉਹ ਦੌਰਾਨੇ ਪ੍ਰੀਲਿਮਿਨਰੀ ਤਫਤੀਸ਼ ਹੀ ਆਈ ਹੈ। ਬਾਕੀ ਅੱਗੇ ਦੇਖਦੇ ਕੀ ਪਤਾ ਲੱਗਦਾ।
ਮੈਮ, ਇਹਨਾਂ ਕੋਈ ਐਜੂਕੇਟਡ ਵੀ ਹੈ ਕਿ ਸਾਰੀ ਮਤਲਬ ਖੇਤੀਬਾੜੀ ਕਰਦੇ ਕੋਈ?
ਬਹੁਤ ਜ਼ਿਆਦਾ ਐਜੂਕੇਟਿਡ ਤਾਂ ਨਹੀਂ ਹੈ ਜੀ, ਬਟ ਬੇਸਿਕ ਪ੍ਰੀਲਿਮਿਨਰੀ 10ਵੀਂ ਤੱਕ ਪਾਸ ਤਾਂ ਹੈ ਜੋ ਪਤਾ ਲੱਗਿਆ।
ਬਾਰਡਰ ਲਿੰਕ ਸਾਹਮਣੇ?
ਹਾਂਜੀ?
ਬਾਰਡਰ ਲਿੰਕ ਸਾਹਮਣੇ?
ਨਹੀਂ ਜੀ, ਹਲੇ ਇੱਦਾਂ ਦਾ ਕੋਈ ਲਿੰਕ ਨਹੀਂ ਸਾਹਮਣੇ ਆਇਆ।
ਮੈਡਮ, ਇਹ ਬੇਸਿਕ ਇਹੀ ਕੰਮ ਕਰਦੇ ਸੀ, ਨਸ਼ਾ ਪੱਤਾ ਸਪਲਾਈ ਕਰਨ ਦਾ, ਕਿ ਬੇਸਿਕ ਹੋਰ ਵੀ ਇਹਨਾਂ ਦੇ ਕੰਮ?
ਹਲੇ ਜੀ ਪਤਾ ਤਾਂ ਇਹੀ ਲੱਗਿਆ ਕਿ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ। ਇੱਕ ਲੜਕੇ ਦਾ ਪਤਾ ਲੱਗਿਆ ਕਿ ਕਿਸੇ ਪ੍ਰਾਈਵੇਟ ਕੋਈ ਸੋਲਰਾਂ ਦੀ ਦੁਕਾਨ ਤੇ ਕੰਮ ਕਰਦਾ ਸੀ, ਬਟ ਇਸ ਤੋਂ ਇਲਾਵਾ ਇਹ ਕੰਮ ਤਾਂ ਕਰਦੇ ਸੀ ਡੈਫੀਨੇਟਲੀ ਡਰੱਗ ਪੈਡਲਿੰਗ ਦਾ।